ਇੱਕ ਮਿੰਟ। ਹਾਂਜੀ ਸਰ, ਜੈ ਮਾਤਾ ਦੀ। ਜਿਹੜਾ ਤੁਸੀਂ ਲੰਗਰ ਲਾ ਰਹੇ ਹੋ ਔਰ ਕਦੋਂ ਕਦੋਂ ਲਾ ਰਹੇ ਹੋ?
ਇਹ ਲੰਗਰ ਅਸੀਂ ਲਾਈਦਾ ਜੀ ਹਰ ਮਹੀਨੇ ਜੇਠੇ ਸੋਮਵਾਰ 12 ਵਜੇ ਤੋਂ ਲੈ ਕੇ ਪ੍ਰਭੂ ਇੱਛਾ ਤੱਕ, 3 ਵਜਣ, 4 ਵਜਣ ਤੱਕ। ਜਨਮ ਅਸ਼ਟਮੀ, ਸ਼ਿਵਰਾਤਰੀ, ਅਮਰਨਾਥ ਯਾਤਰਾ, ਮਣੀਮਹੇਸ਼ ਯਾਤਰਾ, ਇਹਦਾ ਵੀ ਪ੍ਰਬੰਧ ਸਾਡੇ ਵੱਲੋਂ ਕੀਤਾ ਜਾਂਦਾ ਸਾਰਾ। ਹਰ ਅਮਰਨਾਥ ਯਾਤਰਾ ਅਸੀਂ ਹੁਣ 8 ਜੁਲਾਈ ਨੂੰ ਜਾ ਕੇ ਆਏ ਹਾਂ, 16 ਨੂੰ ਵਾਪਸ ਆਏ ਹਾਂ। ਹੁਣ 20 ਅਗਸਤ ਨੂੰ ਅਸੀਂ ਫੇਰ ਮਣੀਮਹੇਸ਼ ਯਾਤਰਾ ਲੈ ਜਾ ਰਹੇ ਹਾਂ, ਉਹ ਵੀ ਬਿਲਕੁਲ ਫ੍ਰੀ।
ਠੀਕ ਹੈ ਜੀ।
ਕੋਈ ਚਾਰਜ ਨਹੀਂ, ਕੋਈ ਵੀ ਕੁਛ ਨਹੀਂ, ਸੇਵਾ ਬਿਲਕੁਲ ਫ੍ਰੀ ਮਣੀਮਹੇਸ਼ ਯਾਤਰਾ ਦੀ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ। ਰਹਿਣਾ ਸਹਿਣਾ, ਖਾਣਾ ਪੀਣਾ ਉਹ ਵੀ ਸੰਸਥਾ ਵੱਲੋਂ।
ਜਿਹੜੀ ਆ ਸੇਵਾ ਤੁਸੀਂ ਕਰ ਰਹੇ ਆ, ਤੁਹਾਡੇ ਦਿਲ 'ਚ ਕਿੱਦਾਂ ਮਤਲਬ ਇੱਛਾ ਜਾਗੀ ਹੈ?
ਇਹ ਬਸ ਭੋਲੇ ਸ਼ੰਕਰ ਦੀ ਕਿਰਪਾ ਹੈ ਜੀ, ਉਹਨਾਂ ਦਾ ਆਸ਼ੀਰਵਾਦ ਹੈ। ਬਾਕੀ ਇਹ ਸਾਡੇ ਭਰਾਵਾਂ ਦਾ, ਸਹਿਯੋਗੀਆਂ ਦਾ, ਬਾਜ਼ਾਰ ਵਾਲਿਆਂ ਦਾ, ਇਹ ਨਾਲ ਪੂਰੀ ਸਪੋਰਟ ਕਰਦੇ ਆ ਵੀ ਜਦੋਂ ਵੀ ਜਾਈਏ ਆ, ਕੋਈ ਨਾ ਨਹੀਂ ਕਰਦਾ ਬਾਜ਼ਾਰ, ਕਹਿੰਦੇ ਲੰਗਰ ਲਾਓ, ਲੰਗਰ ਲਾਓ ਤੇ ਖਵਾਓ। ਅੱਜ ਤਾਂ ਮਨੋਭਾਵਨਾ ਇਹ ਹੈ ਵੀ ਸਾਨੂੰ ਕਹਿਣ ਦਾ ਮਤਲਬ ਅੰਦਰੋਂ ਆਪਣੇ ਆਪ ਹੀ ਜਾਗੀ ਹੈ ਵੀ ਭੋਲੇ ਸ਼ੰਕਰ ਸ਼ਕਤੀ ਦੀ ਵੀ ਕਿਰਪਾ, ਉਹਦੀ ਆਸ਼ੀਰਵਾਦ ਨਾਲ ਅਸੀਂ ਲੰਗਰ ਲਾਈ ਜਾਂਦੇ ਆ। ਇਹ ਨਹੀਂ ਪਤਾ ਵੀ ਕਿੰਨਾ ਵਾਂ ਲੰਗਰ ਲਾਇਆ, ਨਾ ਹੀ ਗਿਣਤੀ ਕਰਦੇ ਆ, ਨਾ ਅਸੀਂ ਕਰਨੀ ਹੈ।
ਹਾਂ, ਬਾਕੀ ਵੀਰ ਭੈਣ ਜਿਹੜੇ ਸਾਡੇ ਵੀਰ ਆ, ਭੈਣਾਂ ਆ, ਉਹਨਾਂ ਨੂੰ ਕੀ ਮੈਸੇਜ ਤੁਹਾਡਾ?
ਉਹਨਾਂ ਵੀਰ ਭੈਣਾਂ ਨੂੰ ਆ ਕੇ ਲੰਗਰ ਛਕੋ, ਜੋ ਸਹਿਯੋਗ ਹੁੰਦਾ ਸਾਨੂੰ ਆ ਕੇ ਦਿਓ, ਨਹੀਂ ਹੁੰਦਾ ਤੇ ਆ ਕੇ ਸਾਡੇ ਭੋਗ ਪ੍ਰਸ਼ਾਦ ਗ੍ਰਹਿਣ ਜ਼ਰੂਰ ਕਰੋ।
ਕੀ ਨਾਂ ਤੁਹਾਡਾ?
ਜੀਵਨ ਜੋਤੀ ਸੈਣੀ ਸਾਹਿਬ, ਸੂਦ ਸਾਹਿਬ, ਗੁਰਦੱਤ ਕਪੂਰ, ਮਨੋਜ ਕੁਮਾਰ ਜੀ, ਸਚਿਨ ਸ਼ਰਮਾ, ਬਾਕੀ ਸਾਡੇ ਬਾਜ਼ਾਰ ਦੇ ਅਹੁਦੇ ਹੋਰ
ਕਮੇਟੀ ਦਾ ਕੀ ਨਾਂ ਹੈ ਜੀ?
ਸ਼੍ਰੀ ਸ਼੍ਰੀ ਮਹਾਦੇਵ ਸੇਵਾ ਮੰਡਲ ਫਗਵਾੜਾ।
ਧੰਨਵਾਦ ਜੀ, ਦੁਆਬਾ ਨਿਊਜ਼ ਨਾਲ ਗੱਲਬਾਤ ਲਈ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ।